ਭਾਈ ਸਰਬਜੀਤ ਸਿੰਘ ਖਾਲਸਾ ਜੀ ਬਹੁਮਤ ਨਾਲ ਜਿੱਤਣ ਤੇ ਲੋਕਾਂ ਦਾ ਧੰਨਵਾਦ ਕਰਨ ਲਈ ਪਿੰਡ ਕੋਠਾ guru ਕਾ ਪਹੁੰਚੇ ਅਤੇ ਲੋਕਾਂ ਦਾ ਧੰਨਵਾਦ ਕੀਤਾ, ਜਿੱਥੇ ਉਹਨਾਂ ਨੇ ਆਪ ਪਾਰਟੀ ਦੇ ਵਿਧਾਇਕ ਬਲਕਾਰ ਸਿੱਧੂ ਤੇ ਜਵਾਬੀ ਤੌਰ ਤੇ ਕੀਤੇ ਤਿੱਖੇ ਵਾਰ। ਆਓ ਆਪਾਂ ਮੁਕੇ ਦੀਆਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ।
ਕੋਠਾ guru ਦੀ ਬੀਬੀਆਂ ਨੂੰ ਮਿਲਦੇ ਹੋਏ ਭਾਈ ਸਰਬਜੀਤ ਸਿੰਘ ਖਾਲਸਾ ਜੀ। ਆ ਬੀਬੀਆਂ ਲ- ਲੱਡੂ ਛਕਦੀਆਂ ਹੋਈਆਂ ਖੁਸ਼ੀ ਦੇ ਵਿੱਚ। ਇੰਨਾ ਥੋੜਾ ਕਰੀ ਜਾਂਦਾ। ਕੀ ਕਹਿਣਾ ਸੰਗਤਾਂ ਨੂੰ ਕੋਠੇ guru ਦੇ ਜਿਹੜਾ?
ਧੰਨਵਾਦ ਜੀ।
ਹਾਂਜੀ।
ਸਰਬਜੀਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ। ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਸਰਬਜੀਤ ਸਿੰਘ ਖਾਲਸਾ ਜਿੰਦਾਬਾਦ।
ਸੰਗਤਾਂ ਦਾ ਧੰਨਵਾਦ, ਪੰਥ ਖਾਲਸੇ ਦੀ ਜਿੱਤ ਨੂੰ ਵਧਾਉਣ ਵਾਲੀਆਂ ਸੰਗਤਾਂ ਦਾ ਧੰਨਵਾਦ।
ਪਰ ਆ ਬੇਨਤੀ ਪ੍ਰਵਾਨ ਕਰ ਲਓ ਵੀ ਜਿਹੜੇ ਪੰਜ ਚਾਰ ਮਿੰਟ ਭਾਈ ਸਾਹਿਬ ਨੇ ਤੁਹਾਡੇ ਨਾਲ ਸਾਂਝੇ ਕਰਨੇ ਆ, ਚਾਅ ਤੁਹਾਨੂੰ ਬਹੁਤ ਆ। ਗਰਮਜੋਸ਼ੀ ਲਈ ਤੁਸੀਂ ਵੋਟਾਂ ਪਾਈਆਂ ਤੇ ਗਰਮਜੋਸ਼ੀ ਲਈ ਸਵਾਗਤ ਕਰ ਰਹੇ ਆ। ਦਿਲੋਂ ਤੁਹਾਡਾ ਧੰਨਵਾਦ ਆ, ਪਰ ਪੰਜ ਚਾਰ ਮਿੰਟ ਦੇ ਦਿਓ ਕਿਰਪਾ ਕਰਕੇ। ਗੱਜ ਕੇ ਫਤਿਹ ਬੁਲਾਓ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੋ ਹਲਕਾ ਫਰੀਦਕੋਟ ਦਾ ਤੇ ਹਲਕਾ ਫਰੀਦਕੋਟ ਤੋਂ ਰਾਮਪੁਰਾ ਫੂਲ ਦਾ ਤੇ ਰਾਮਪੁਰਾ ਫੂਲ ਤੋਂ ਇਹ ਤੁਹਾਡੇ ਪਿੰਡਾਂ ਦਾ ਬਹੁਤ ਵਿਸ਼ੇਸ਼ ਧੰਨਵਾਦ, ਕਿਉਂਕਿ ਹਲਕਾ ਫਰੀਦਕੋਟ ਨੇ ਆਪਣਾ ਕੌਮੀ ਫਰਜ਼ ਨਿਭਾਇਆ। ਸਾਰੇ ਪਿੱਛੇ ਚੁੱਪ ਕਰੋ, ਦਾਨ ਬਖਸ਼ੋ ਜੀ।
ਹਲਕਾ ਫਰੀਦਕੋਟ ਨੇ ਆਪਣਾ ਕੌਮੀ ਫਰਜ਼ ਨਿਭਾਤਾ ਤੇ ਹੁਣ ਮੈਂ ਬੇਨਤੀ ਕਰਦਾ ਸਰਬਜੀਤ ਸਿੰਘ ਖਾਲਸਾ ਨੂੰ ਕਿ ਤੁਹਾਡੇ ਸਿਰ ਤੇ ਆ ਗਿਆ ਕੌਮ ਦੀਆਂ ਭਾਵਨਾ ਦਾ ਭਾਰ। ਸਾਰਿਆਂ ਦਾ ਧੰਨਵਾਦੀ ਏ। ਦੌਰਾ ਕਾਹਲੀ ਚ ਆਪਾਂ ਬੈਠ ਕੇ ਸ਼ਾਂਤੀ ਨਾਲ ਗੱਲਾਂ ਕਰਾਂਗੇ, ਕਿਉਂਕਿ ਗੁਰੂ ਕਾ ਕੋਠਾ ਵਾਲਿਓ, ਸਾਰੇ ਨੌਜਵਾਨੋ, ਧਿਆਨ ਨਾਲ ਸੁਣ ਲਓ। ਆਪਣੇ ਸਿਰ ਭਾਰ ਆ ਗਿਆ ਪੰਥ ਫਿਰ ਬਹੁਤ ਵੱਡਾ ਪੰਜਾਬ ਦਾ, ਤੇ ਅਸੀਂ ਪੰਜਾਬ ਸਾਂਭਣਾ ਹਰ ਪੱਖ ਤੋਂ। ਹੁਣ ਉਹਦਾ ਮੋਹਰੀ ਰੋਲ ਅਦਾ ਕਰੂਗਾ ਭਾਈ ਸਰਬਜੀਤ ਸਿੰਘ। ਤੇ ਮੈਂ ਹੱਥ ਬੰਨ੍ਹ ਕੇ ਧੰਨਵਾਦੀ ਦੌਰੇ ਦੇ ਨਾਲ ਨਾਲ ਇੱਕ ਬੇਨਤੀ ਕਰਦੇ ਹਾਂ, ਗੁਰੂ ਕੇ ਕੋਠੇ ਵਾਲੇ ਨੌਜਵਾਨੋ, ਗੁਰਸਿੱਖੀ ਸਾਂਭ ਲਓ ਕਿਰਪਾ ਕਰਕੇ। ਸਾਨੂੰ ਹਰ ਦਸਵਾਂ ਫੋਨ ਇੱਕੋ ਗੱਲ ਦਾ ਆਉਂਦਾ ਕਿ ਤੁਸੀਂ ਖਾਲਸਾ ਪੰਥ ਵਾਲਿਓ ਜੇ ਮੂਹਰੇ ਲੱਗੇ ਆ ਤੇ ਨਸ਼ੇ ਤੋਂ ਪੰਜਾਬ ਨੂੰ ਬਚਾ।
ਖਾਲਸਾ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਨੂੰ ਵਾਰ-ਵਾਰ ਇਹ ਬੇਨਤੀ ਹੈ ਬਾਈ, ਥੋੜੀ ਜਿਹੀ ਸ਼ਾਂਤੀ ਨਾਲ ਟਿਕਾਵ ਨਾਲ ਤੋਂ ਪਿੱਛੇ ਨਾ ਹੋ, ਥੋੜਾ ਜਿਹਾ ਥੋੜਾ ਜਿਹਾ ਪਿੱਛੇ ਨਾ ਹੋ ਜੀ, ਬਹਿ ਜਾਓ ਥੋੜੇ, ਬੈਠ ਕੇ ਬੇਨਤੀ ਆ, ਇੱਥੇ ਆ ਭਾਈ ਸਾਹਿਬ, ਬਹਿ ਜਾਓ ਪਿੱਛੇ ਨੂੰ ਹੋ ਕੇ ਬੈਠ ਕੇ ਥੋੜੀ ਹਵਾ ਆਉਣ ਦੇ ਭਾਈ ਸਾਹਿਬ ਨੂੰ ਵੀ, ਇੱਥੇ ਆ ਬਹਿ ਜਾਓ। ਸੋ ਜਿੱਥੇ ਸਮੂਹ ਨਗਰ ਕੋਠਾ ਗੁਰੂ ਦੀ ਸੰਗਤ ਦਾ ਬਹੁਤ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
guru ਰੂਪ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਾਧ ਸੰਗਤ, ਮੈਂ ਆਪ ਸਭ ਦਾ ਧੰਨਵਾਦ ਕਰਨ ਆਇਆ ਹਾਂ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪ ਸਭ ਦਾ, ਸਾਰੇ ਭੈਣਾਂ ਦਾ, ਭਰਾਵਾਂ ਦਾ, ਬਾਪੂ ਬਜ਼ੁਰਗਾਂ ਦਾ, ਮਾਵਾਂ ਦਾ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇੰਨਾ ਇੱਜ਼ਤ, ਮਾਣ, ਪਿਆਰ, ਸਤਿਕਾਰ ਦਿੱਤਾ ਹੈ। ਦੁਪਹਿਰੇ ਦੇ ਵਿੱਚ ਵੀ ਤੁਸੀਂ ਪੰਤਾਲੀ ਛਿਆਲੀ ਡਿਗਰੀ 'ਚ ਵੀ ਮੋਟਰਸਾਈਕਲਾਂ ਤੇ ਤੁਰਦੇ ਰਹੇ ਹੋ ਮੇਰੇ ਨਾਲ। ਬਹੁਤ ਬਹੁਤ ਪਿਆਰ ਦਿੱਤਾ ਤੇ ਮੈਂ ਬਹੁਤ ਬਹੁਤ ਰਿਣੀ ਹੈ ਤੁਹਾਡਾ ਸਾਰਿਆਂ ਦਾ, ਤਹਿ ਦਿਲੋਂ ਰਿਣੀ ਹੈ। ਸਾਧ ਸੰਗਤ ਜੀ, ਹਲੇ ਮੈਂ ਸਹੁੰ ਵੀ ਨਹੀਂ ਚੱਕੀ, ਮੈਨੂੰ ਫੇਰ ਵੀ ਮੈਂ ਕਿਹਾ ਨਹੀਂ, ਮੈਨੂੰ ਆਪਣੇ ਹਲਕੇ 'ਚ ਜਾਣਾ ਚਾਹੀਦਾ ਹੈ ਭਈ ਇੰਨਾ ਪਿਆਰ ਦਿੱਤਾ ਮੈਨੂੰ ਹਲਕਾ ਵਾਸੀਆਂ ਨੇ, ਆਪਾਂ ਇਹਨਾਂ ਦਾ ਪਹਿਲਾਂ ਧੰਨਵਾਦ ਕਰਾਂਗੇ। ਸਾਧ ਸੰਗਤ, ਬਾਕੀ ਮੈਂ ਵੀ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਡੇ ਨਾਲ ਹੀ ਰਹੂੰਗਾ, ਹੁਣ ਵੀ ਹੈ ਤੇ ਗਾਹਾਂ ਵੀ ਰਹੂੰਗਾ। ਇਹ ਖਾਸ ਕਰ ਉਹਨਾਂ ਦੇ ਮੂੰਹ ਤੇ ਚਪੇੜ ਹੈ ਜਿਹੜੇ ਕਹਿੰਦੇ ਸੀ ਇਹਨਾਂ ਤਾਂ ਚਲੇ ਹੀ ਜਾਣਾ, ਇਹਨੇ ਤਾਂ ਆਉਣਾ ਹੀ ਨਹੀਂ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਜਿੱਤ ਕੇ ਵੀ ਮੈਂ ਉਰੀ ਹੀ ਰਹਿਣਾ ਹੈ, ਹਾਂ ਵੀ ਰਹੂੰਗਾ। ਐ ਤਾਂ ਸਾਧ ਸੰਗਤ ਕਿਤੇ ਮਾੜਾ ਮੋਟਾ ਕੰਮ ਤਾਂ ਸਾਰਿਆਂ ਨੂੰ ਹੀ ਹੁੰਦਾ ਹੈ। ਦਿੱਲੀ ਜਾਣਾ ਹੁਣ ਮੈਨੂੰ ਤੁਹਾਨੂੰ ਪਤਾ ਹੀ ਹੈ, ਮੈਂ ਵਿੱਚ ਹੀ ਹਾਂ ਤੁਹਾਡੇ, ਕਿਤੇ ਨਹੀਂ ਚੱਲਿਆ।
ਬਾਕੀ ਸਾਧ ਸੰਗਤ, ਜਿਹੜੇ ਬੰਦੇ ਸਾਡੇ ਪਾਰਟੀ ਵਾਲੇ ਬੰਦਿਆਂ ਨੂੰ ਡਰਾਉਂਦੇ ਐ, ਧਮਕਾਉਂਦੇ ਐ ਬਈ ਤੁਸੀਂ ਉਧਰ ਅਸੀਂ ਪਰਚੇ ਕਰਾਂਗੇ, ਕਰਾਂਗੇ, ਉਹ ਕਰਾਂਗੇ, ਮੇਰੀ ਡੀਐਸਪੀ ਨਾਲ ਵੀ ਗੱਲ ਹੋ ਗਈ, ਹੋਰਾਂ ਨਾਲ ਵੀ ਗੱਲ ਹੋ ਗਈ। ਅਸੀਂ ਸਾਰਿਆਂ ਨੂੰ ਕਹਿਤਾ ਬਈ ਜੇ ਸਾਡੇ ਬੰਦਿਆਂ ਨੂੰ ਧਮਕਾਉਣੋਂ ਨਾ ਹਟੇ ਤਾਂ ਅਸੀਂ ਫਿਰ ਸਾਰੇ ਪਾਸੇ ਹੀ ਅਸੀਂ ਬਾਹਰ ਵੀ ਕਹਿ ਦੇਣਾ ਹੈ ਬਈ ਇਹ ਜਿਹੜੇ ਉਰਿਓਂ ਸਿੰਗਰ ਆਉਣੇ ਐ, ਆ ਕੀ ਹੈ ਇਹਦਾ ਨਾਮ, ਬਲਕਾਰ ਸਿੱਧੂ, ਇਹਦਾ ਫਿਰ ਸਵਾਗਤ ਚੰਗੀ ਤਰ੍ਹਾਂ ਹੋਊਗਾ। ਸਾਧ ਸੰਗਤ ਜੀ, ਬਈ ਬਾਕੀ ਉਰੇ ਵੀ ਜਿਹੜਾ ਬੰਦਾ, ਹੁਣ ਮੈਂ ਇਹਨਾਂ ਦੇ ਬੰਦਿਆਂ ਨੂੰ ਧਮਕਾਵਾਂ ਬਈ ਤੁਸੀਂ ਮੇਰੇ ਨਾਲ ਤੁਰੇ ਨਹੀਂ ਸੀ, ਇਹ ਤਾਂ ਸਾਧ ਸੰਗਤ ਜਿਹਨੇ ਜਿਹਦੇ ਨਾਲ ਤੁਰਨਾ, ਜਿਹਦੇ ਨਾਲ ਮਨ ਮਿਲਦਾ, ਉਹਦੇ ਨਾਲ ਹੀ ਜਾਣਾ ਹੈ। ਬਾਕੀ ਇਹ ਤਾਂ ਦੋ ਸਾਲ ਹੋਏ ਰਹਿ ਗਏ ਇਹਨਾਂ ਦੇ, ਇਹਨਾਂ ਨੇ ਦੁਬਾਰਾ ਨਹੀਂ ਆਉਣਾ, ਨਹੀਂ ਆਉਣਾ ਦੁਬਾਰਾ, ਇਹ ਮੈਂ ਤੁਹਾਨੂੰ ਦੱਸ ਦਿੰਦਾ ਹੈ। ਇਹ ਤਾਂ ਸਿਰਫ ਕਾਂਗਰਸ ਤੇ ਬਾਦਲ ਨੂੰ ਹਰਾਉਣਾ ਹਰਾਇਆ ਹੈ, ਇਹਨਾਂ ਨੂੰ ਜਿਤਾਇਆ ਨਹੀਂ ਹੈ। ਜਿਹੜੀ ਝਾੜੂ ਦੀ ਸਰਕਾਰ ਆਈ ਹੈ ਨਾ, ਇਹ ਬਾਦਲ ਤੇ ਕਾਂਗਰਸ ਨੂੰ ਲੋਕਾਂ ਨੇ ਹਰਾਇਆ ਹੈ, ਇਹਨਾਂ ਨੂੰ ਨਹੀਂ ਜਿਤਾਇਆ। ਭਾਈ ਜੀ ਅਸੀਂ ਝਾੜੂ ਨੂੰ ਵੋਟ ਪਾਉਣੀ ਆ, ਅਸੀਂ ਇਹਨੂੰ ਜਿਤਾਉਣਾ ਹੈ। ਇਹਨਾਂ ਨੂੰ ਤਾਂ ਵੋਟ ਪਾਈ ਹੈ ਵੀ ਉਹਨਾਂ ਨੂੰ ਹਰਾਉਣਾ ਹੈ। ਇਹਨਾਂ ਦੀ ਆਪਣੀ ਕੋਈ ਕ੍ਰੈਡੀਬਿਲਟੀ ਨਹੀਂ ਹੈ, ਇਹਨਾਂ ਦੀ ਕੋਈ ਕਾਰਗੁਜ਼ਾਰੀ ਨਹੀਂ ਹੈ ਇਹੀ ਜੀ ਬਈ ਇਹਨਾਂ ਨੂੰ ਜਿਤਾਇਆ ਜਾਵੇ। ਹੁਣ ਤੱਕ ਕੋਈ ਕੀਤੀ ਹੈ? ਬੁੜੀਆਂ ਨੂੰ ਕਹਿੰਦੇ ਸੀ, ਮਾਵਾਂ ਨੂੰ ਕਹਿੰਦੇ ਸੀ ਪੈਨਸ਼ਨ ਦੇਵਾਂਗੇ, ਕੋਈ ਇਹਨਾਂ ਨੇ ਪੈਨਸ਼ਨ ਨਹੀਂ ਦਿੱਤੀ, ਕੋਈ ਕੁਛ ਨਹੀਂ ਕੀਤਾ। ਸ਼ਰਾਬ ਘੁਟਾਲੇ 'ਚ ਇਹਨਾਂ ਦਾ ਜਿਹਦਾ ਨਾਂ ਲੈਂਦੇ ਸੀ ਬਈ ਉਹ ਤੋਂ ਇਮਾਨਦਾਰ ਕੋਈ ਨਹੀਂ ਹੈ, ਉਹ ਤਾਂ ਆਪ ਅੰਦਰ ਹੋ ਗਿਆ। ਸਮਝਦੇ ਹੋ ਨਾ ਗੱਲਾਂ ਇਹ ਸਾਰੀਆਂ? ਇਸ ਲਈ ਸਾਧ ਸੰਗਤ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ ਆ ਵੀ ਇਹ ਧਮਕਾਉਣੇ ਆ, ਡਰਾਉਣੇ ਆ, ਆਪਾਂ ਤੁਹਾਡੇ ਨਾਲ ਹੈ। ਮਤਲਬ ਹੀ ਨਹੀਂ ਬਈ ਤੁਹਾਡੀ ਮੈਂ ਪਿੱਠ ਲੱਗਣ ਦੇ ਦੂੰਗਾ, ਇਹ ਤਾਂ ਦਿਮਾਗ ਚੋਂ ਕੱਢ ਦੋ। ਰਾਤ ਨੂੰ ਬਾਰਾਂ ਵਜੇ, ਇੱਕ ਵਜੇ, ਕਿਸੇ ਟਾਈਮ ਵੀ ਮੈਨੂੰ ਆਉਣਾ ਪਵੇ, ਮੈਂ ਆਉਂਗਾ, ਮੈਂ ਤੁਹਾਡੇ ਨਾਲ ਖੜਾ ਹਾਂ। ਇਹਨਾਂ ਤੋਂ ਡਰਨੇ ਦੀ ਲੋੜ ਨਹੀਂ। ਮੈਂ ਕਹਿਤਾ ਐਸਪੀ ਨੂੰ ਬਈ ਅਸੀਂ ਉਰੇ ਫਿਰ ਆਵਾਜ਼ ਮਾਰਾਂਗੇ ਤੇ ਸਾਰੇ ਪੰਜਾਬ 'ਚ ਉਰੇ ਦੋ ਲੱਖ ਬੰਦਾ ਇਕੱਠਾ ਹੋ ਜਾਣਾ ਤੇ ਇਹਨਾਂ ਤੋਂ ਸਾਂਭ ਨਹੀਂ ਹੋਣਾ ਫਿਰ ਪ੍ਰਸ਼ਾਸਨ ਤੋਂ, ਫੇਰ ਨਾ ਸਾਨੂੰ ਕਿਹੋ। ਇਸ ਲਈ ਸਾਧ ਸੰਗਤ, ਮੈਂ ਨਾਲ ਹੈ ਤੁਹਾਡੇ ਯਾਰ, ਪਰਵਾਹ ਨਾ ਮੰਨੋ ਤੁਸੀਂ, ਪਰ ਅਸੀਂ ਕਿਸੇ ਨੂੰ ਕਹਿਣਾ ਕੁਛ ਨਹੀਂ ਹੈ। ਪਹਿਲ ਅਸੀਂ ਕਰਨੀ ਨਹੀਂ ਤੇ ਦੂਜੀ ਛੱਡਣੀ ਨਹੀਂ, ਆ ਯਾਦ ਰੱਖ ਲਿਓ ਗੱਲ। ਇਸ ਲਈ ਮੈਂ ਹੁਣ ਮੈਂ ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦੀ ਹਾਂ ਵੀ ਤੁਸੀਂ ਮੈਨੂੰ ਇੰਨਾ ਮਾਣ, ਇੱਜ਼ਤ, ਪਿਆਰ, ਸਤਿਕਾਰ ਦਿੱਤਾ। ਮੈਂ ਬਹੁਤ ਬਹੁਤ ਧੰਨਵਾਦੀ ਹਾਂ। Waheguru ਜੀ ਕਾ ਖਾਲਸਾ,
ਸ੍ਰੀ ਅਕਾਲ। ਸੰਗਤ ਦਾ ਸੋ ਹੁਣ ਭਾਈ ਸਾਹਿਬ ਨੂੰ ਸਰੂਪਾਂ ਦੀ ਬਖਸ਼ਿਸ਼, ਸਾਰੇ ਪਤਵੰਤੇ ਸੱਜਣ।
ਪਿੰਡ ਕੋਠਾ ਗੁਰੂ ਵੱਲੋਂ ਪਿੰਡ ਕੋਠਾ ਗੁਰੂ ਵੱਲੋਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਸਨਮਾਨ ਕਰਦੇ ਹੋਏ ਨਾਲ ਉਹਨਾਂ ਦੇ ਨਾਲ ਜਥੇਦਾਰ ਜੀ ਦਾ। ਸਤਿ ਸ੍ਰੀ ਅਕਾਲ। ਉਹ ਇੱਕ ਮਿੰਟ, ਇੱਕ ਮਿੰਟ ਕਰ ਲਿਓ, ਰੁਕ ਜਾਓ, ਕਰ ਦਿਓ, ਰੁਕ ਜਾਓ ਇੱਕ ਮਿੰਟ। ਉਹ ਸਨਮਾਨ ਕਰ ਲੈਂਦੇ ਹੋ। ਸਤਿ ਸ੍ਰੀ ਅਕਾਲ। ਕਰ ਪਿਆ ਯਾਰ, ਸਨਮਾਨ ਕਰ ਲੈਂਦੇ ਬਾਈ, ਕਾਹਦੀ ਕਿਉਂ ਕਰਨੀ? ਲੱਡੂਆਂ ਦਾ ਜਿਹੜਾ ਪ੍ਰਸ਼ਾਦ ਵੰਡਿਆ ਜਾ ਰਿਹਾ ਵਧਾਈਆਂ ਦੇ ਤੌਰ ਤੇ। ਸਤਿ ਸ੍ਰੀ ਅਕਾਲ। ਜਥੇਦਾਰ ਜੀ, ਕੀ ਕਹਿਣਾ, ਜਿਹੜਾ ਬਹੁਤ ਵਧੀਆ ਜਿਹੜਾ ਆਪਣਾ ਰਿਜ਼ਲਟ ਰਿਹਾ, ਹੁਣ ਧੰਨਵਾਦੀ ਦੌਰਾ ਹੋ ਰਿਹਾ, ਲੋਕਾਂ ਵੱਲੋਂ ਤੁਹਾਡਾ ਭਰਵਾਂ ਸਵਾਗਤ ਹੋ ਰਿਹਾ, ਤੁਹਾਡਾ ਵੀ, ਸ- ਭਾਈ ਸਰਬਜੀਤ ਸਿੰਘ ਖਾਲਸਾ ਜੀ ਦਾ ਵੀ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੰਨੀ ਮਿਹਨਤ ਕਰਕੇ ਭਾਈ ਸਾਹਿਬ ਨੂੰ ਜਿੱਤਿਆ ਹੈ। ਤੇ ਅਗਰ ਜਿਹੜੇ ਲੋਕਾਂ ਦੀਆਂ ਅਫਵਾਹਾਂ ਸੁਣੀਆਂ ਨੇ ਮਹਾਰਾਜ ਪਿੰਡ ਚੋਂ, ਢਿੰਗੜ ਪਿੰਡ ਚੋਂ, ਦੁੱਲੇ ਦੁੱਲਾ ਪਿੰਡ ਚੋਂ,
ਕੀ ਆਪ ਵੱਲੋਂ ਕੋਈ ਡਰਾਇਆ ਧਮਕਾਇਆ ਵੀ ਜਾ ਰਿਹਾ ਇਹਨਾਂ ਦੇ ਪੰਥਕ ਜਿਹੜੇ ਆਗੂ ਨੇ?
ਪਿੰਡਾਂ ਚੋਂ ਵਰਕਰਾਂ ਨੇ ਦੱਸਿਆ ਹੈ।
ਠੀਕ ਹੈ।
ਪ੍ਰਸ਼ਾਸਨ ਨੂੰ ਇਤਲਾਹ ਕਰਤੀ।
ਠੀਕ ਹੈ ਜੀ।
ਜੇ ਪ੍ਰਸ਼ਾਸਨ ਉਹਦੀ ਗੌਰ ਨਹੀਂ ਕਰੂਗਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਸਾਡੇ ਨਿਕਲਣਗੇ।
ਹਾਂਜੀ ਠੀਕ ਹੈ ਜੀ, ਬਹੁਤ ਧੰਨਵਾਦ ਜੀ। ਕੀ ਕਹਿਣਾ ਤਾਇਆ ਜੀ?
ਚਾਅ ਪੂਰੇ ਕਰਿਆ ਲੋਕਾਂ ਨੇ, ਚਾਅ ਆਪਣੇ ਪਿੰਡ ਦਿਆਂ ਨੇ।
ਠੀਕ ਹੈ ਜੀ।
ਸਾਰੇ ਵੱਧ ਤੋਂ ਵੱਧ।
ਦਿਖਾ ਦੇ ਪੁੱਤ, ਦਿਖਾ ਦੇ ਪੁੱਤ। ਖਾਲਸਾ ਜੀ, ਸਾਹਮਣੇ ਕਰ ਦਿਓ ਇੱਕ ਵਾਰੀ। ਖਾਲਸਾ ਜੀ, ਫੋਟੋ ਸਾਹਮਣੇ ਕਰ ਦਿਓ। ਖਾਲਸਾ ਜੀ, ਫੋਟੋ ਸਾਹਮਣੇ ਕਰ ਦਿਓ, ਫੋਟੋ ਸਾਹਮਣੇ ਕਰ ਦਿਓ। ਉਹਦੇ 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 ਕੋਲ ਹੀ ਕਰ ਦਿਓ, ਉਹਦੇ ਭੇਟ ਕਰ ਦਿਓ।
ਸਾਡੇ ਆਗੂ ਜਿਹੜੇ ਪਿਛਲੀਆਂ ਸਟੇਜਾਂ ਕਵਰ ਕਰੇ ਨੇ, ਔਰ ਹਰਜਿੰਦਰ ਸਿੰਘ ਜੀ ਖਾਲਸਾ ਸਰੀਏ ਵਾਲਾ ਜਥੇਦਾਰ ਸਾਹਿਬ।
ਸਤਿ ਸ੍ਰੀ ਅਕਾਲ।